ਜੈ ਹਿੰਦ ਜੀ ਸਾਰੇ ਵੀਰਾਂ ਨੂੰ, ਮੈਂ ਗੁਰਸੇਵਕ ਸਿੰਘ, ਪੰਜਾਬ ਪੁਲਿਸ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨਾਲ ਅਹਿਮ ਜਾਣਕਾਰੀ ਜਿਹੜੀ ਸਾਂਝੀ ਕਰੂੰਗਾ ਵੀ ਤੁਸੀਂ ਤੁਹਾਡਾ ਜਿਹੜਾ ਗੁੰਮ ਹੋਇਆ ਫੋਨ ਆ, ਐਂਡਰੋਇਡ ਫੋਨ, ਉਹ ਤੁਸੀਂ ਜਦੋਂ ਗੁੰਮ ਹੋ ਜੇ ਤਾਂ ਉਹਨੂੰ ਕਿਸ ਤਰ੍ਹਾਂ ਲੱਭ ਸਕਦੇ ਹੋ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨੂੰ ਜਾਣਕਾਰੀ ਸਾਂਝੀ ਕਰਾਂਗਾ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਤੇ ਮੇਰੇ ਪੇਜ ਨੂੰ ਫੋਲੋ ਕਰ ਲੈਣਾ। ਸੋ ਵੀਰੋ, ਤੁਸੀਂ ਕੋਈ ਦੂਸਰਾ ਫੋਨ ਲੈ ਕੇ ਉਸ ਦੇ ਵਿੱਚ ਹੈ ਜਿਹੜੀ Google Find My Device ਇਹ ਐਪ ਹੈ ਜਿਹੜੀ ਡਾਊਨਲੋਡ ਕਰ ਲੈਣੀ ਹੈ। ਤਾਂ ਤੁਹਾਡੀ ਸਕਰੀਨ ਦੇ ਉੱਪਰ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਫਾਈਂਡ ਡਿਵਾਈਸ ਹੈ, ਇਹ ਐਪ ਹੈ ਜਿਹੜੀ ਡਾਊਨਲੋਡ ਹੋ ਜਾਊਗੀ। ਇਸ ਨੂੰ ਤੁਸੀਂ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਸਾਈਨ ਇਨ ਏ ਗੈਸਟ ਇਹ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਲੈਣਾ। ਤੇ ਤੁਸੀਂ ਤੁਹਾਡਾ ਜਿਹੜਾ ਫੋਨ ਗੁੰਮ ਹੋਇਆ, ਉਸ ਦੇ ਵਿੱਚ ਜਿਹੜੀ ਈਮੇਲ ਆਈਡੀ ਸੀ, ਉਹ ਈਮੇਲ ਆਈਡੀ ਤੁਸੀਂ ਇੱਥੇ ਜਿਹੜੀ ਭਰ ਦੇਣੀ ਹੈ। ਈਮੇਲ ਆਈਡੀ ਭਰਨ ਤੋਂ ਬਾਅਦ ਤੁਹਾਡੇ ਅੱਗੇ ਨੈਕਸਟ ਦੀ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਦੇਣਾ। ਇੱਥੇ ਤੁਸੀਂ ਆਪਣਾ ਜਿਹੜਾ ਪਾਸਵਰਡ ਆ ਜਿਹੜਾ ਉਹ ਭਰ ਦੇਣਾ ਤੇ ਨੈਕਸਟ 'ਤੇ ਜਿਹੜਾ ਕਲਿੱਕ ਕਰ ਦੇਣਾ। ਤਾਂ ਤੁਹਾਡੇ ਅੱਗੇ ਨਾ ਈਮੇਲ ਆਈਡੀ ਪਾਸਵਰਡ ਭਰਨ ਤੋਂ ਬਾਅਦ ਇਸ ਤਰ੍ਹਾਂ ਦੀ ਸਕਰੀਨ ਹੈ ਜਿਹੜੀ ਸਾਹਮਣੇ ਆਊਗੀ ਤੇ ਇੱਥੋਂ ਤੁਸੀਂ ਜਿਹੜਾ ਲੋਕੇਸ਼ਨ ਹੈ ਜਿਹੜੀ ਚੈੱਕ ਕਰ ਸਕਦੇ ਹੋ। ਤਾਂ ਜਿਹੜਾ ਫੋਨ ਹੈ ਤੁਹਾਡਾ ਜਿਹੜਾ ਗੁੰਮ ਹੋਇਆ, ਉਹ ਆਹ ਲੋਕੇਸ਼ਨ ਆ ਰਹੀ ਹੈ, ਤੁਹਾਡੇ ਫੋਨ ਦਾ ਜਿਹੜਾ ਸਾਈਨ ਆਊਗਾ। ਤੁਹਾਡਾ ਫੋਨ ਤੁਸੀਂ ਇਸ ਲੋਕੇਸ਼ਨ 'ਤੇ ਪਿਆ ਹੈਗਾ, ਤੁਸੀਂ ਇੱਥੋਂ ਜਾ ਕੇ ਆਪਦਾ ਫੋਨ ਹੈ ਜਿਹੜਾ ਰਿਸੀਵ ਕਰ ਸਕਦੇ ਹੋ।